What? <laughs> ਰੈਸੀ ਲੋਕ ਨੇ ਰਹਿੰਦੇ ਆ ਲੋਕ ਉਹਨਾਂ ਨੂੰ ਅਗਰ ਕਿਸੇ ਗੱਲ ਦੀ ਦਿੱਕਤ ਆ ਤਾਂ ਉਹਨੀ ਦਿੱਕਤ ਉਹਨਾਂ ਦੀ ਦੂਰ ਕੀਤੀ ਜਾਊਗੀ ਕਿਸੇ ਪਬਲਿਕ ਪਲੇਸ ਵਾਲੇ ਨੂੰ ਕਿਸੇ ਤਰ੍ਹਾਂ ਦੀ ਕੋਈ ਤੰਗੀ ਨਹੀਂ ਸਾਰਿਆਂ ਦੇ ਨਾਲ ਰਲ ਕੇ ਜੋ ਕਹੂਗੇ ਜੋ ਮੱਲੇ ਵਾਲੇ ਚਾਹੂਗੇ ਉਹੀ ਹੋਊਗਾ ਚਲੋ ਤਾਂ ਪਹਿਲਾਂ ਵੀ ਬਣੀ ਹੋਈ ਸੀ ਚੌਕ ਦੀ ਪੀਸੀਆ ਦੇਖੋ ਗੱਲ ਸੁਣ ਲਓ ਮੈਂ ਤੁਹਾਨੂੰ ਕੀ ਕਹਿਣਾ ਭਈਆ ਜੋ ਪਹਿਲਾਂ ਬਣਿਆ ਅਸੀਂ ਚਾਹੇ ਉਹੀ ਰਹਿ ਜਾਵੇ ਜੋ ਮੱਲੇ ਵਾਲੇ ਕਹੂਗੇ ਉਹ ਬਣੂਗਾ ਚੌਕੀ ਬਣੀ ਸੀ ਉੱਥੇ ਲੋਕਾਂ ਨੇ ਐਲੂਕ ਦੇ ਸਾਰੇ ਵਾਸੀਆਂ ਨੇ ਇੱਕ ਬਹੁਤ ਵੱਡਾ ਪ੍ਰੋਟੈਸਟ ਕੀਤਾ ਸੀਗਾ ਸਾਨੂੰ ਮੈਸੇਜ ਮਿਲਿਆ ਸੀ ਆਏ ਆਂ ਅਸੀਂ ਆ ਕੇ ਉਹ ਇਹਦੀ ਕਾਰਵਾਈ ਰੋਕ ਦਿੱਤੀ ਐ ਅਸੀਂ ਪੁਲਿਸ ਕਮਿਸ਼ਨਰ ਨਾਲ ਗੱਲ ਕਰਾਂਗੇ ਗੱਲ ਕਰਕੇ ਜਿਹੜਾ ਰੀਤੀਲੀ ਕਾਰਵਾਈ ਹੋਏਗੀ ਉਹ ਲੋਕਾਂ ਨੂੰ ਦੱਸ ਦਿਆਂਗੇ ਖਾਲਦੀ ਕਰੀ ਸੇ ਤਾਂ ਕੰਮ ਬੰਦ ਕਰਾ ਦਿੱਤਾ ਅਗਲਾ ਜਿਹੜਾ ਫਰਦਰ ਡਾਇਰੈਕਸ਼ਨ ਹੋਏਗਾ ਅਸੀਂ ਉਹ ਦੱਸ ਦਿਆਂਗੇ ਇਹ ਫਿਰ ਕੀ ਮਾਮਲਾ ਜਿਹੜਾ ਤੁਹਾਨੂੰ ਇਹ ਧਰਨਾ ਲਾਣਾ ਪੈ ਗਿਆ ਧਰਨਾ ਲਾਉਣਾ ਪਿਆ ਕਿ ਸਾਡੇ ਨਾਲ ਜੀ ਆਪਣੇ ਪੁਲਿਸ ਚੌਕੀ ਬਣ ਗਈ ਐਲਡਕੋ ਦੇ ਬਾਹਰ ਜਿਸ ਨਾਲ ਸਾਡਾ ਸਾਰਾ ਫਰੰਟ ਖਰਾਬ ਹੋ ਗਿਆ ਔਰ ਜਦੋਂ ਇੱਥੇ ਕੋਈ ਕੇਸ ਹੁੰਦਾ ਵਾ ਜਦੋਂ ਕੋਈ ਬੰਦੇ ਨੂੰ ਫੜ ਕੇ ਲਿਆਉਂਦੇ ਉਹਦੇ ਪਿੱਛੇ 100-100 ਬੰਦਾ ਆ ਜਾਂਦਾ ਸਾਡਾ ਐਲਡਕੋ ਦਾ ਜਿਹੜਾ ਨਿਕਾਸੀ ਸੜਕ ਦੀ ਬੰਦ ਹੋ ਗਈ ਆ ਉਹਦੇ ਕਰਕੇ ਇਹ ਧਰਨਾ ਲਾ ਰਹੇ ਆ ਅ ਕੱਲ ਪਰਸ ਦੀ ਗੱਲ ਹੈ ਇੱਥੇ ਇੱਕ ਐਕਸੀਡੈਂਟ ਹੋਇਆ ਹੈਗਾ ਐਕਸੀਡੈਂਟ ਹੋਣ ਤੋਂ ਬਾਅਦ ਇੱਥੇ 5-6 ਗੱਡੀਆਂ ਸਾਡੇ ਐਲਡਕੋ ਦੇ ਬਾਹਰ ਇਹਨਾਂ ਨੇ ਉਹ ਲਿਆ ਕੇ ਲਾਤੀਆਂ ਜਿਹੜਾ ਆਪਣੇ ਉਹਨੂੰ ਅਖੌਤੀ ਪ੍ਰਧਾਨ ਆਪਣੇ ਉਹਨੂੰ ਗਿੰਦਾ ਸਾਰੇ ਉਹਦੇ ਗੈਸਟ ਆ ਉਹਨੇ ਇੱਥੇ ਪਹਿਲਾਂ ਇੱਕ ਆਪਣੀ ਵਾਵਾ ਖੱਟਣ ਦੀ ਖਾਤਰ ਉਹਨੇ ਇੱਕ ਦਿਨ ਪਹਿਲਾਂ ਪੀਸੀਆਰ ਦੀ ਟਿਕਟ ਬਣਵਾਈ ਸੀ ਔਰ ਪੀਸੀਆਰ ਦੀ ਟਿਕਟ ਸਾਨੂੰ ਉਹਦਾ ਕੋਈ ਵਿਰੋਧ ਵੀ ਨਹੀਂ ਸੀ ਕਿਉਂਕਿ ਪੀਸੀਆਰ ਵਾਲੇ ਇੱਥੇ ਆ ਕੇ ਗੱਡੀ ਰੁਕ ਜਾਂਦੀ ਸੀਗੀ ਔਰ ਜਦੋਂ ਕਿਤੇ ਉਹਨਾਂ ਨੂੰ ਦੂਸਰੇ ਪਾਸਿਓਂ ਕਾਲ ਆਉਂਦੀ ਸੀ ਚਲੇ ਜਾਂਦੀ ਸੀ ਪਰ ਜਿਹੜੀ ਇਹ ਚੌਕੀ ਬਣਾਤੀ ਹੈ ਇਹਦਾ ਹੀ ਸਖਤ ਰੁਕਵਾਲੇ ਵਿਰੋਧ ਕਰਦੇ ਆ ਕਿਉਂਕਿ ਸਾਨੂੰ ਇਸ ਚੀਜ਼ ਦੀ ਜ਼ਰੂਰਤ ਹੀ ਨਹੀਂ ਜਿਹੜੀ ਟਿਕਟ ਬਣਾਈ ਸੀ ਉਹ ਪਿਛਲੇ 1 ਸਾਲ ਤੋਂ ਵਰਕ ਕਰ ਰਹੀ ਸੀ ਹਰੇ ਯਾਰੀ ਚੌਕੀ ਬਣਾਈ ਹੈ ਪਿਛਲੇ 15-20 ਦਿਨ ਤੋਂ ਜਿਹੜੀ ਇਹ ਚੌਕੀ ਬਣਾਈ ਗਈ ਹੈ ਮਹੀਨਾ ਕੋ ਹੋ ਗਿਆ ਔਰ ਇਸ ਚੀਜ਼ ਦਾ ਜਿਹੜਾ ਸਾਡੂੰ ਡਿਸਕ੍ਰੈਡਿਟ ਹੋ ਗਿਆ ਸਾਰੇ ਐਲਡੋ ਕੋ ਨਿਵਾਸੀਆਂ ਨੂੰ ਇਸ ਕਰਕੇ ਜਿਹੜਾ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਵੀ ਤੁਸੀਂ ਇਹਨਾਂ ਦੀ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਕੋਲ ਕਮਿਸ਼ਨਰ ਸਾਹਿਬ ਕੋਲ ਸਾਡੇ ਐਲਡੋ ਕੋ ਨਿਵਾਸੀ ਗਏ ਸੀਗੇ ਪਰ ਸਾਡੀ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੋ ਰਹੀ ਹੁਣ ਟੀ ਮੰਗ ਕਰਦੇ ਹਾਂ ਮੰਗ ਅਸੀਂ ਇਹੀ ਕਰਦੇ ਹਾਂ ਕਿ ਜਿਹੜੀ ਸਾਡੀ ਇਹ ਪੁਲਿਸ ਚੌਕੀ ਹੈ ਇੱਥੋਂ ਹਟਾ ਦਿੱਤੀ ਜਾਵੇ ਤਾਂ ਕਿ ਜਿਹੜਾ ਸਾਡਾ ਐਲਡੋ ਦਾ ਜਿਹੜਾ ਇਹਲੇ ਅਮਨ ਸ਼ਾਂਤੀ ਜਿਹੜੀ ਉਹ ਖਰਾਬ ਹੋਈ ਆ ਵਲਡ ਕੋਰਡ ਅੰਦਰ ਮਾਹੌਲ ਖਰਾਬ ਹੋ ਰਿਹਾ ਉਹ ਜਿਹੜਾ ਸਾਡਾ ਫਿਰ ਪਹਿਲਾਂ ਵਾਂਗੂ ਜਿਤਨਾ ਕੇ ਸਾਡਾ ਵਧੀਆ ਵਲਡ ਕੋ ਸੀ ਉਸ ਤਰ੍ਹਾਂ ਹੀ ਪਹਿਲਾਂ ਵਾਂਗ ਇਹ ਜਿਹੜੀ ਚੌਂਕੀ ਬਣੀ ਆ ਜੀ ਇਹ ਪਹਿਲਾਂ ਵੀ ਇਹਨਾਂ ਦੇ ਵਿੱਚੋਂ ਲੋਕੀ ਸੀਗੇ ਜਿਨ੍ਹਾਂ ਨੇ ਪ੍ਰਪੋਜ਼ਲ ਭੇਜਿਆ ਸੀਗਾ ਜਿਹਦੇ ਤੇ ਗੌਰ ਕਰਕੇ ਸੀਐਮ ਸਾਹਿਬ ਦੇ ਹੁਕਮਾਂ ਤੇ ਚੌਂਕੀ ਮਨਜ਼ੂਰ ਹੋਈ ਸੀਗੀ ਅੱਜ ਇਹ ਫਿਰ ਸਾਡੇ ਕੋਲ ਆਏ ਨੇ ਕਿ ਹਾਂ ਕੁਝ ਲੋਕੀ ਇਹਨਾਂ ਦੇ ਕਿ ਸਾਨੂੰ ਚੌਂਕੀ ਇੱਥੇ ਥੋੜੀ ਦਿੱਕਤ ਆਉਂਦੀ ਹੈ ਅਸੀਂ ਉਹਨਾਂ ਨੂੰ ਕਿਹਾ ਕਿ ਇਹ ਉੱਚ ਅਫਸਰਵਾਨਾਂ ਵਿੱਚ ਆਪਣੀ ਐਪਲੀਕੇਸ਼ਨ ਲਿਖਤੀ ਤੌਰ ਤੇ ਦੇਣ ਤੇ ਤਾਂ ਜੋ ਕਿ ਜੋ ਫਿਰ ਹੁਕਮ ਆਊਗਾ ਉਸ ਹਿਸਾਬ ਦੇ ਫਿਰ ਅੱਗੇ ਕਾਰਵਾਈ ਕੀਤੀ ਜਾਵੇ ਕਲੋਨੀ ਵਾਲੇ ਨੂੰ ਦਿੱਕਤ ਆ ਰਹੀ ਹੈ ਕਲੋਨੀ ਵਾਲੇ ਤਾਂ ਕਹਿ ਰਹੇ ਨੇ ਕਿ ਸਾਡਾ ਰਾਹ ਸਾਡਾ ਬਲੌਕ ਹੁੰਦਾ ਜੀ ਇੱਥੇ ਸਾਨੂੰ ਆਵਾਜਾਈ ਚ ਪਰੇਸ਼ਾਨੀ ਆਂਦੀ ਹੈ ਤੇ ਮਤਲਬ ਕਾਫੀ ਅੱਡ ਅੱਡ ਵਿਚਾਰ ਸੀਗੇ ਤੇ ਉਹੀ ਉਹਨਾਂ ਨੂੰ ਕਿਹਾ ਕਿ ਲਿਖਤੀ ਤੌਰ ਤੇ ਦਿਓ ਤਾਂ ਜੋ ਕੀ ਮਸਲੇ ਦਾ ਹੱਲ ਹੋ ਸਕੇ ਪਿੱਛੂ ਕਹਿੰਦੇ ਪਹਿੰਦੇ ਕਿ ਜਦੋਂ ਤੁਹਾਡੇ ਉੱਤੇ ਪੁਲਿਸ ਹੋ ਕੀ ਮਤਲਬ ਕਿ ਬਣੀ ਆ ਇੱਥੇ ਦੋ ਦਿਨਾਂ ਦੋ ਦਿਨ ਵਾਰ ਐਕਸੀਡੈਂਟ ਵੀ ਹੋ ਚੁੱਕੇ ਆ ਪੁਲਿਸ ਹੋ ਕੀ ਕਰਕੇ ਕਿਉਂਕਿ ਫਿਰ ਅਨਲਾਈਜ਼ ਕਰਕੇ ਉਹ ਵੀ ਓਖਾ ਔਰ ਇਸ ਗੱਲ 'ਚ ਕਿ ਨਹੀਂ ਸੱਚ ਹੈ ਨਹੀਂ ਇਹਦੇ ਚੋਂ ਕੋਈ ਰਿਕਾਰਡ ਕੋਈ ਇਦਾਂ ਨਹੀਂ ਆਇਆ ਹੋਇਆ ਜੇ ਹੋਏ ਵੀ ਹੋਣੇ ਉਹਨਾਂ ਨੇ ਆਪ ਆਪਣੇ ਤੌਰ ਤੇ ਜੇ ਕੁਝ ਠੀਕ ਕਰਾ ਲਿਆ ਪੁਲਿਸ ਸਾਡੇ ਕੋਲ ਲਿਖਤੀ ਤੌਰ ਤੇ ਕੋਈ ਕੰਪਲੇਨਟ ਨਹੀਂ ਆਈ ਹੈ ਇਸ ਬਾਰੇ